ਫਰੰਟੀਅਰ ਏਅਰਲਾਈਨਸ ਦੀ ਇੱਕ ਫਲਾਈਟ ਫਿਲਾਡੈਲਫੀਆ ਤੋਂ ਮਿਆਮੀ ਜਾ ਰਹੀ ਸੀ। ਸਭ ਕੁਝ ਆਮ ਵਾਂਗ ਚੱਲ ਰਿਹਾ ਸੀ ਉਦੋਂ ਤੱਕ, ਜਦੋਂ ਤੱਕ ਇੱਕੀ ਸਾਲਾ ਭਾਰਤੀ ਮੂਲ ਦੇ ਇਸ਼ਾਨ ਸ਼ਰਮਾ ਨੇ ਅਚਾਨਕ ਅਜੀਬ ਹਰਕਤ ਕਰਨੀ ਸ਼ੁਰੂ ਨਹੀਂ ਕੀਤੀ ਸੀ। ਭਾਰਤੀ ਮੂਲ ਦੇ ਇੱਕੀ ਸਾਲਾ ਇਸ਼ਾਨ ਸ਼ਰਮਾ ਨੂੰ ਅਮਰੀਕਾ ਦੇ ਵਿੱਚ ਇੱਕ ਫਲਾਈਟ ਦੌਰਾਨ ਆਪਣੇ ਸਹਿ ਯਾਤਰੀ ਤੇ ਹਮਲਾ ਕਰਨ ਦੇ ਦੋਸ਼ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਤਾਂ ਵੀਡੀਓ ਦੇ ਵਿੱਚ ਇਸ਼ਾਨ ਸ਼ਰਮਾ ਤੇ ਸਹਿ ਯਾਤਰੀ ਕੀਨੂ ਇਵਾਨਸ ਇੱਕ ਦੂਜੇ ਦੀ ਗਰਦਨ ਫੜਨ ਦੀ ਕੋਸ਼ਿਸ਼ ਕਰਦੇ ਦੇਖੇ ਜਾ ਸਕਦੇ ਨੇ, ਜਦੋਂ ਕਿ ਨੇੜੇ ਬੈਠੇ ਯਾਤਰੀ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਨੇ। ਇਵਾਨਸ ਨੇ ਪੁਲਿਸ ਨੂੰ ਆਪਣੇ ਬਿਆਨ ਦੇ ਵਿੱਚ ਦੱਸਿਆ ਕਿ ਉਹ ਹੱਸ ਰਿਹਾ ਸੀ, ਉਹ ਮੈਨੂੰ ਕਹਿ ਰਿਹਾ ਸੀ ਕਿ ਤੂੰ ਸਿਰਫ ਇੱਕ ਨਾਸ਼ਵਾਨ ਇਨਸਾਨ ਹੈ, ਜੇਕਰ ਚੁਣੌਤੀ ਦਿੱਤੀ ਜਾਵੇ ਤਾਂ ਮੌਤ ਨਿਸ਼ਚਿਤ ਹੈ। ਇੰਨਾ ਹੀ ਨਹੀਂ, ਇਵਾਨਸ ਦਾ ਦਾਅਵਾ ਹੈ ਕਿ ਸ਼ਰਮਾ ਬਿਨਾਂ ਕਿਸੇ ਭੜਕਾਹਟ ਦੇ ਉਸ ਨੂੰ ਲਗਾਤਾਰ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਰਿਹਾ ਸੀ। ਜਿਵੇਂ ਹੀ ਫਲਾਈਟ ਮਿਆਮੀ ਪਹੁੰਚੀ, ਇਸ਼ਾਨ ਸ਼ਰਮਾ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਤੇ ਉਸ ਦੇ ਵਿਰੁੱਧ ਸਰੀਰਕ ਹਮਲੇ ਦਾ ਮਾਮਲਾ ਵੀ ਦਰਜ ਕੀਤਾ ਗਿਆ।